ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਾਂ Chahal_boutique ਤੋਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਇਹ ਆਪਣਾ ਕਾਟਨ ਦਾ ਸੂਟ ਰਹੂਗਾ ਜੀ। ਕਾਟਨ ਦਾ ਸੂਟ ਤੁਸੀਂ ਦੇਖ ਸਕਦੇ ਹੋ, ਗਲੇ ਤੇ ਵਰਕ ਆ ਤੇ ਇਹਦਾ ਘੇਰਾ ਵਰਕ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਇਹਦੀ ਬਾਟਮ ਤੇ ਆਪਾਂ ਸਿੰਗਲ ਬੇਲ ਦਾ ਕੰਮ ਕੀਤਾ ਹੋਇਆ ਤੇ ਬਾਜੂ ਦਿਖਾ ਰਹੇ ਹਾਂ ਤੁਹਾਨੂੰ, ਸੇਮ ਬਾਜੂ ਦਾ ਡਬਲ ਵਰਕ ਹੈਗਾ, ਡਬਲ ਬੇਲ ਦਾ ਵਰਕ ਹੋਊਗਾ, ਤੁਹਾਨੂੰ ਮਿਲੂਗਾ। ਬਹੁਤ ਸੋਹਣਾ ਪੀਸ ਬਣਿਆ। ਤੁਸੀਂ ਆਪਾਂ ਨੂੰ DM ਕਰ ਸਕਦੇ ਹੋ ਜੇਕਰ ਕਿਸੇ ਨੂੰ ਜ਼ਰੂਰਤ ਹੈ। ਇਹਦੇ ਵਿੱਚ ਆਪਾਂ ਨੂੰ ਕਲਰ ਮਿਲਣਗੇ ਜੋ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਇਹ ਬਹੁਤ ਸੋਹਣੇ ਸੂਟ ਬਣੇ ਹੋਏ ਨੇ। ਤੁਸੀਂ ਹੋਰ ਵੀ ਕਿਸੇ ਕਲਰ ਤੇ ਬਣਵਾ ਸਕਦੇ ਹੋ ਤੇ ਆਪਾਂ ਨੂੰ DM ਕਰ ਸਕਦੇ ਹੋਗੇ ਤੇ ਆਪਾਂ ਨੂੰ ਹੋਰ ਸੂਟਾਂ ਲਈ ਵੀ DM ਕਰ ਸਕਦੇ ਹੋ। ਤੇ ਨੈਕਸਟ ਸੂਟ ਰਹੂਗਾ ਜਿਹੜਾ ਆਪਣਾ, ਇਹ ਹੋਊਗਾ ਖਾਦੀ ਦੇ ਉੱਪਰ ਬਣਿਆ ਹੋਇਆ, ਆਪਣਾ ਖਾਦੀ ਸਟੱਫ ਰਹੂਗਾ। ਬਹੁਤ ਸੋਹਣਾ ਸਟੱਫ ਹੈਗਾ, ਗਰਮੀਆਂ ਲਈ ਬੜਾ ਸੋਹਣਾ ਸਟੱਫ ਰਹੂਗਾ ਇਹ। ਤੇ ਇਹਦੇ ਆਪਾਂ ਕਲੀਆਂ ਦਿਖਾ ਰਹੇ ਹਾਂ ਤੁਹਾਨੂੰ। ਇਹਦੀ ਬਾਜ਼ੂ ਬਣੀ ਹੋਈ ਆ, ਬਾਜ਼ੂ ਦੇ ਉੱਪਰ ਬੇਲ ਹੈ ਤੇ ਬੂਟਾ ਬਣਿਆ ਹੋਇਆ ਹੈਗਾ ਤੇ ਸੇਮ ਹੀ ਇਹਦੇ ਘੇਰੇ ਦੇ ਉੱਪਰ ਦਿਖ ਰਹੇ ਆ ਦੋ ਬੂਟੇ, ਕਲੀਆਂ ਨਾਲ ਡਿਜ਼ਾਈਨ ਬਣਿਆ ਹੋਇਆ ਹੈਗਾ। ਤੇ ਇਹਦੇ ਵਿੱਚ ਵੀ ਆਪਾਂ ਨੂੰ ਕਲਰ ਮਿਲ ਜਾਣਗੇ, ਬਹੁਤ ਪਿਆਰੇ ਪਿਆਰੇ ਕਲਰ ਨੇ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਆਂਗੇ। ਬਹੁਤ ਸੋਹਣੇ ਪੀਸ ਬਣੇ ਹੋਏ ਨੇ ਤੇ ਤੁਸੀਂ ਆਪਾਂ ਨੂੰ DM ਕਰ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਆਪਣੀਆਂ ਹੋਰ ਵੀਡੀਓ ਦੇਖਣ ਨੂੰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਅੱਗੇ ਸ਼ੇਅਰ ਕਰਨਾ। Thank you ਜੀ।